ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਅਕਾਲੀ ਦਲ ਛੱਡ BJP ਵਿੱਚ ਆਏ ਹੋ, ਕਿਵੇਂ ਲੱਗ ਰਿਹਾ ਅੱਜ?
ਉਦੋਂ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਘੁੱਟਣ ਜੀ ਮਹਿਸੂਸ ਹੋ ਰਹੀ ਸੀ, ਬੈਠੇ ਜ਼ਰੂਰ ਸੀ, ਔਰ ਉਹਦਾ ਜਿਹੜਾ ਰਿਜ਼ਲਟ ਹੈ ਬਾਈ ਚ ਸਾਹਮਣੇ ਆਇਆ ਜਦੋਂ ਚੋਣ ਲੜੀ।
ਦਰਬਾਰ ਸਾਹਿਬ ਦੇ ਉੱਤੇ ਮਾਫੀਨਾਮਾ ਮੰਗਿਆ ਸੀਗਾ ਤਾਂ ਇੱਕ ਲੱਗ ਰਿਹਾ ਅਕਾਲੀ ਦਲ ਮੁੜ ਵਾਪਸ ਆਊਗਾ, ਪਰ ਇਹੋ ਜਿਹੀ ਕੀ ਪ੍ਰਸਥਿਤੀ ਹੋਈ ਕਿ ਮਨ ਹੀ ਖੱਟੇ ਹੋ ਗਏ? ਕਿਉਂਕਿ ਤੁਸੀਂ ਤਾਂ ਅਕਾਲੀ ਦਲ ਨੂੰ ਬਹੁਤ ਲੰਬਾ ਸਮਾਂ ਦਿੱਤਾ।
ਕੱਲੀ ਮਾਫੀ ਨਹੀਂ, ਅਰਦਾਸ ਕੀਤੀ, ਉਸ ਤੋਂ ਬਾਅਦ ਸੇਵਾ ਕੀਤੀ, ਸਾਰੇ ਗੁਰਦੁਆਰਾ ਸਾਹਿਬਾਨ ਵਿੱਚ ਜਾ ਕੇ ਸੇਵਾ ਕੀਤੀ, ਉਸ ਤੋਂ ਬਾਅਦ ਮੁੱਕਰ ਗਏ। ਉਹ ਜਿਹੜੀ ਚੀਜ਼ ਹੈ ਗੁਰੂ ਸਾਹਿਬਾਨ ਵੱਲੋਂ ਉਹਦੀ ਸਜ਼ਾ ਮਿਲਣੀ ਹੈ। ਇਹ ਜੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ ਕੀ ਬਣਨਾ। ਇੱਕ ਤੀਹ ਤੇ ਮੈਸੇਜ ਪਾਇਆ, ਅਸਤੀਫਾ ਦਿੱਤਾ WhatsApp, personal WhatsApp ਤੇ, ਔਰ ਇੱਕ ਤਰਵੰਜਾ ਤੇ ਡਾਕਟਰ ਚੀਮਾ ਕਹਿ ਰਹੇ ਅਲਵਿਦਾ। ਐਂਟੀ ਪਾਰਟੀ ਐਕਟੀਵਿਟੀਜ਼ ਕੀ? ਐਂਟੀ ਪਾਰਟੀ ਐਕਟੀਵਿਟੀਜ਼ ਤਾਂ ਦੱਸਣ ਤਾਂ ਸਹੀ ਡਾਕਟਰ ਚੀਮਾ।
ਭਾਰਤੀ ਕਿਸਾਨ ਯੂਨੀਅਨ।
ਮੇਰੇ ਨਾਲ ਸਰਦਾਰ ਜਗਜੀਤ ਸਿੰਘ ਚੀਮਾ ਸਾਹਿਬ ਮੌਜੂਦ ਨੇ, ਅੱਜ BJP ਜੁਆਇਨ ਕਰ ਚੁੱਕੇ ਨੇ। ਚੀਮਾ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਅਕਾਲੀ ਦਲ ਛੱਡ BJP ਵਿੱਚ ਆਏ ਹੋ, ਕਿਵੇਂ ਲੱਗ ਰਿਹਾ ਅੱਜ?
ਉੱਨੀ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬੇਅਦਬੀ ਜਿਹੜੀ ਬਹਿਬਲ ਕਲਾਂ ਤੇ ਕੋਟਕਪੂਰਾ ਹੋਈ ਆ, ਉਦੋਂ ਦਾ ਸ਼੍ਰੋਮਣੀ ਅਕਾਲੀ ਦਲ ਵਿੱਚ ਘੁੱਟਣ ਜੀ ਮਹਿਸੂਸ ਹੋ ਰਹੀ ਸੀ, ਬੈਠੇ ਜ਼ਰੂਰ ਸੀ, ਔਰ ਉਹਦਾ ਜਿਹੜਾ ਰਿਜ਼ਲਟ ਹੈ ਬਾਈ ਚ ਸਾਹਮਣੇ ਆਇਆ ਜਦੋਂ ਚੋਣ ਲੜੀ। ਉਸ ਤੋਂ ਬਾਅਦ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਹੋਸ਼ ਨਹੀਂ ਆਈ ਔਰ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਖੜ ਕੇ ਅਰਦਾਸ ਕਰਕੇ ਸਾਰਾ ਕੁਝ ਕਬੂਲ ਕਰਕੇ ਤਖਤ ਸ੍ਰੀ ਕੇ ਅ, ਦ- ਅਕਾਲ ਤਖਤ ਸਾਹਿਬ ਤੇ ਖੜ ਕੇ ਉਸ ਤੋਂ ਬਾਅਦ ਫੇਰ ਉਹਨਾਂ ਤੋਂ ਮੁੱਕਰ ਜਾਣਾ, ਇਹ ਜਿਹੜੀਆਂ ਚੀਜ਼ਾਂ ਨੇ ਕਿਸੇ ਵੀ ਸਿੱਖ ਨੂੰ ਮੈਂ ਕਹਿੰਦਾ ਇਹਦਾ ਸਵਾਗਤ ਨਹੀਂ ਕਰਨਗੇ, ਸਾਰੇ ਹੀ ਸਿੱਖ ਸ਼੍ਰੋਮਣੀ ਅਕਾਲੀ ਦਲ ਤੋਂ ਭੱਜਣਗੇ।
ਜਤਿੰਦਰ ਸਿੰਘ ਬਿੱਟੂ। ਅੱਜ BJP ਪਟਕਾ ਪਾ ਕੇ
ਚੀਮਾ ਸਾਹਿਬ, ਇੱਕ ਪਾਸੇ ਲੱਗ ਰਹੀ ਜਦੋਂ ਦਰਬਾਰ ਸਾਹਿਬ ਦੇ ਉੱਤੇ ਮਾਫੀਨਾਮਾ ਮੰਗਿਆ ਸੀਗਾ ਤਾਂ ਇੱਕ ਲੱਗ ਰਿਹਾ ਅਕਾਲੀ ਦਲ ਮੁੜ ਵਾਪਸ ਆਊਗਾ, ਪਰ ਇਹੋ ਜਿਹੀ ਕੀ ਪ੍ਰਸਥਿਤੀ ਹੋਈ ਕਿ ਮਨ ਹੀ ਖੱਟੇ ਹੋ ਗਏ? ਕਿਉਂਕਿ ਤੁਸੀਂ ਤਾਂ ਅਕਾਲੀ ਦਲ ਨੂੰ ਬਹੁਤ ਲੰਬਾ ਸਮਾਂ ਦਿੱਤਾ।
ਕੱਲੀ ਮਾਫੀ ਨਹੀਂ, ਅਰਦਾਸ ਕੀਤੀ, ਉਸ ਤੋਂ ਬਾਅਦ ਸੇਵਾ ਕੀਤੀ, ਸਾਰੇ ਗੁਰਦੁਆਰਾ ਸਾਹਿਬਾਨ ਵਿੱਚ ਜਾ ਕੇ ਸੇਵਾ ਕੀਤੀ, ਉਸ ਤੋਂ ਬਾਅਦ ਮੁੱਕਰ ਗਏ। ਉਹ ਜਿਹੜੀ ਚੀਜ਼ ਹੈ ਗੁਰੂ ਸਾਹਿਬਾਨ ਵੱਲੋਂ ਉਹਦੀ ਸਜ਼ਾ ਮਿਲਣੀ ਹੈ। ਇਹ ਜੇ ਤੁਸੀਂ ਆਉਣ ਵਾਲੇ ਦਿਨਾਂ 'ਚ ਦੇਖਿਓ ਕੀ ਬਣਨਾ।
ਚੀਮਾ ਸਾਹਿਬ, ਤੁਹਾਡੇ ਆਖਰੀ ਇੱਕ ਚੈਟ ਵੀ ਵਾਇਰਲ ਹੋਈ ਜਦੋਂ ਸੁਖਬੀਰ ਸਿੰਘ ਬਾਦਲ ਨੇ ਮੈਸੇਜ ਪਾਇਆ ਤਾਂ ਉਹਨਾਂ ਹੱਥ ਜੋੜਿਆ, ਮੰਨਦੇ ਹੋ ਵੀ ਇੰਨਾ ਕੁ ਲੰਬਾ ਸਮਾਂ ਦੇਣ ਤੋਂ ਬਾਅਦ ਵੀ ਇੱਕ ਇੰਨੇ ਕੁ ਵਰਡ ਦੇ ਵਿੱਚ ਹੀ ਕਹਾਣੀ ਖਤਮ ਕੀਤੀ?
ਨਹੀਂ, ਇੱਕ ਤੀਹ ਤੇ ਮੈਸੇਜ ਪਾਇਆ, ਅਸਤੀਫਾ ਦਿੱਤਾ WhatsApp, personal WhatsApp ਤੇ, ਔਰ ਇੱਕ ਤਰਵੰਜਾ ਤੇ ਡਾਕਟਰ ਚੀਮਾ ਕਹਿ ਰਹੇ ਅਲਵਿਦਾ। ਐਂਟੀ ਪਾਰਟੀ ਐਕਟੀਵਿਟੀਜ਼ ਕੀ? ਐਂਟੀ ਪਾਰਟੀ ਐਕਟੀਵਿਟੀਜ਼ ਤਾਂ ਦੱਸਣ ਤਾਂ ਸਹੀ ਡਾਕਟਰ ਚੀਮਾ।
ਭਾਰਤੀ ਕਿਸਾਨ ਯੂਨੀਅਨ ਦੇ ਪ੍ਰਧਾਨ
ਕਿਵੇਂ ਦੇਖਦੇ ਹੋ, ਕਿਉਂਕਿ ਅੱਜ BJP ਦੇ ਵਿੱਚ ਜੁਆਇਨਿੰਗ ਕੀਤੀ ਹੈ, ਇਹ ਵੀ ਇੱਕ ਵੱਡਾ ਪਰਿਵਾਰ ਹੈ, ਇਹ ਸੈਂਟਰ ਦੇ ਵਿੱਚ ਵੀ ਹੈ, ਤਾਂ ਸਵਾਗਤ ਸੀਐਮ ਸੈਣੀ ਸਾਹਿਬ ਵੀ ਆਏ ਨੇ, ਤਾਂ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਮੁੱਖ ਮੰਤਰੀ ਦਾ ਆ ਕੇ ਜੁਆਇਨਿੰਗ ਕਰਾਉਣਾ ਇੱਕ ਵੱਡੀ ਉਹ ਵੀ ਕਾਮਯਾਬੀ ਹੈ।
ਮਾਜਰਾ।
ਕਿਸੇ ਵੀ ਪਾਰਟੀ ਦੇ ਵਿੱਚ ਆਪਾਂ ਸ਼ਾਮਲ ਹੁੰਦੇ ਆ, ਬੜੀ ਖੁਸ਼ੀ ਹੁੰਦੀ ਹੈ, ਪਰ ਮੈਂ ਕਦੀ ਇੱਧਰ ਉੱਧਰ ਨਹੀਂ ਗਏ।
ਸੀਨੀਅਰ ਮੀਤ ਪ੍ਰਧਾਨ ਨੰਬਰਦਾਰ ਯੂਨੀਅਨ ਪਾਰਟੀ ਜੁਆਇਨ ਕਰਨ, ਉਹਨਾਂ ਦਾ ਸਵਾਗਤ ਹੈ, ਜੀ ਆਇਆਂ ਨੂੰ।
ਅਸੀਂ ਤਕਰੀਬਨ ਸੌ ਸਾਲ ਤੋਂ ਅਕਾਲੀ ਦਲ ਵਿੱਚ ਬੈਠੇ ਆ।
ਇੱਕ ਵਾਰ ਸਾਰੇ ਸਾਥੀ ਜਿਹੜਾ ਗਰੁੱਪ ਖੜੇ ਹੋ ਜਾਣਗੇ ਜਿਹੜੇ ਆਏ ਆ ਨਾਲ, ਇੱਕ ਜੁਆਇੰਟ ਫੋਟੋ ਕਰ ਲਈਏ। ਜਿਹੜੇ ਥੱਲੇ ਨੇ ਅੱਗੇ ਆ ਜਾਓ, ਇੱਕ ਵਾਰ ਜੁਆਇੰਟ ਫੋਟੋ ਕਰ ਲਈਏ।
ਸਾਡੇ ਨਾਲ ਸਰਦਾਰ ਜਗਜੀਤ ਸਿੰਘ ਚੀਮਾ ਸਾਹਿਬ ਮੌਜੂਦ ਸੀਗੇ, ਜੋ ਕਿ BJP ਜਿਹੜੀ ਹੈ ਅੱਜ ਜੁਆਇਨ ਕਰ ਚੁੱਕੇ ਨੇ। ਹਾਲਾਂਕਿ ਆਪਣੇ ਸੈਂਕੜੇ ਜਿਹੜੇ ਸਮਰਥਕਾਂ ਦੇ ਨਾਲ ਅੱਜ ਇਹ BJP ਜੁਆਇਨ ਕੀਤੀ ਹੈ।
ਮੈਂ ਬੇਨਤੀ ਕਰਾਂ ਥੱਲੇ ਵੀ ਆ ਜਾਓ ਇੱਕ ਵਾਰ, ਸਟੇਜ ਥੋੜਾ ਜਿਹਾ।
ਤਾਂ ਸਿੱਧੇ ਤੌਰ ਤੇ ਨਾ ਨਿਸ਼ਾਨਾ ਜਿਹੜਾ ਹੈ ਉਹ ਅਕਾਲੀ ਦਲ ਤੇ ਵੀ ਸਾਧਿਆ ਕਿ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੂੰ ਮੈਂ ਅਸਤੀਫਾ ਵੀ ਦਿੱਤਾ, ਪਰ ਦੂਸਰੇ ਤਰਫ ਦਲਜੀਤ ਸਿੰਘ ਚੀਮਾ ਨੇ ਕਿਹਾ ਕਿ ਪਾਰਟੀ ਗਤੀਵਿਧੀਆਂ ਦੇ ਵਿਰੋਧ ਦੇ ਵਿੱਚ ਇਹਨਾਂ ਨੂੰ ਕੱਢਿਆ ਗਿਆ।
ਬਿੱਟੂ ਜੀ, ਬਿੱਟੂ ਜੀ ਅੱਗੇ ਨੂੰ ਆਓ, ਬਿੱਟੂ ਜੀ ਅੱਗੇ ਆਓ। ਬੋਲੇ ਸੋ ਨਿਹਾਲ,
ਪਰ ਅੱਜ ਜਿਹੜੇ ਹੈ BJP ਜੁਆਇਨ ਕਰ ਚੁੱਕੇ ਨੇ, ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਵੱਲੋਂ ਇਹਨਾਂ ਦੀ ਜਿਹੜੀ ਹੈ ਉਹ ਜੁਆਇਨਿੰਗ ਕਰਾਈ ਗਈ ਹੈ।
ਜੈ ਸ਼੍ਰੀ ਰਾਮ।
ਮੇਰੇ ਸਹਿਯੋਗੀ ਸੁਰਿੰਦਰ ਦੇ ਨਾਲ ਮੈਂ ਅਭਿਸ਼ੇਕ, Riyasat, ਚੰਡੀਗੜ੍ਹ।